ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਇਹਨੂੰ ਕੀ ਗਾਲ ਕੱਢਣ ਲੋੜ? ਮੇਰੇ ਪਿਓ, ਮੈਂ ਇਹ ਚੀਜ਼ ਨੂੰ ਮੰਨਦਾ ਜੀ ਉਹਦਾ, ਇਹਨੂੰ ਕੀ ਲੋੜ ਹੈ?
ਤੇਰੇ ਮਾਸਟਰ ਨੇ ਬਾਕਸਰ ਵੀ ਲੈਣਾ ਹੈ। ਬਾਕਸਰ ਨੇ
ਤੂੰ ਮੇਰਾ ਕੱਟਾ ਖੋਲੀ।
ਉਹ ਧੀਆਂ ਭੈਣਾਂ ਨੇ
ਤੂੰ ਮੁਲਾਜ਼ਮ ਹੈ, ਗਾਲ ਮੈਂ ਤੈਨੂੰ ਤੈਨੂੰ ਦੱਸਾਂ, ਗਾਲਾਂ ਨਾ ਕੱਢ ਗੱਡੀ ਦੇ ਵਿੱਚ।
ਓਏ ਯਾਰ ਪਿੱਛੋਂ ਓਏ ਖੜ ਜਾ ਓਏ।
ਖਾਲੀ ਪੀਲੀ ਤੂੰ ਬਹਿ ਜਾ ਯਾਰ, ਇਹ ਕੀ ਮਤਲਬ ਹੈ ਵੀ ਤੂੰ ਗਾਲਾਂ ਕੱਢੀ ਆ? ਇੰਨੀਆਂ ਜਨਾਨੀਆਂ ਸਵਾਰੀਆਂ ਬੈਠੀਆਂ ਨੇ ਯਾਰ, ਹੋਰ ਕੀ ਹੈ, ਤੂੰ ਗਾਲਾਂ ਕੱਢੀ ਜਾਂਦਾ ਯਾਰ।
ਓਏ ਉਹ ਖੜ ਜਾ।
ਯਾਰ ਮੈਂ ਮੈਂ ਹੁਣ ਹਾਜ਼ਰ ਹਾਜ਼ਰ
ਦਾਰੂ ਤੇਰੀ
ਉਹ ਚੱਲ ਗੱਡੀ ਛੱਡ ਯਾਰ, ਗੱਡੀ ਛੱਡ ਦੇ ਕਰ
ਤੂੰ ਵੀ ਇਹਨੂੰ ਗਾਲ ਕੱਢ
ਤੂੰ ਗੱਡੀ ਤੋਰ ਯਾਰ ਗਾਹਾਂ। ਚੱਲ ਭਾਈ।
ਇਹ ਗੱਲ ਕਰ
ਨਹੀਂ ਤੂੰ ਗਾਲ ਕਿਸ ਵਾਸਤੇ ਕੱਢ ਰਿਹਾ?
ਇਹ ਗੱਲ
ਬਣਾ ਬਣਾ ਇਹਦੀ ਕੰਧ ਮਾਰ ਕੇ ਕਰਦੇ ਗੱਡੀ ਚ ਬਾਹਰ ਥੱਲੇ ਇਹਦੀ ਵੀਡੀਓ ਬਣਾ ਨਾਲੇ ਭੈਣ ਨੂੰ ਥੱਲੇ ਲਾ ਯਾਰ।
ਜੋ ਮਰਜ਼ੀ ਬਣਾ।
ਥੱਲੇ ਉੱਤਰ ਤੂੰ ਗੱਡੀ ਅਫਸਰ
ਯਾਰ, ਮੈਂ ਅਫਸਰ ਹਾਂ। ਅਫਸਰ ਲੋਕਾਂ ਦਾ ਕਿੱਥੇ ਯਾਰ?
ਗਵਰਨਮੈਂਟ ਪਤਾ ਨਹੀਂ ਕਿੰਨੀ
ਲੋਕੀ ਪਤਾ ਨਹੀਂ ਕਿਹਨੇ ਭਰਤੀ ਕਰਕੇ ਤੁਸੀਂ।
ਸਭ ਵੀ ਐਸੇ ਕੌਣ ਆ?
ਲੈ ਬੁਲਾ ਕੇ ਲੈ ਕੇ ਆ, ਤੁਰ ਕੇ ਜਾ।
ਮੈਂ ਕਹਿੰਦਾ ਤੂੰ
ਫੋਨ ਕਰ ਯਾਰ ਉਹਦੇ।
ਇਹਨੂੰ ਥਾਣੇ ਚਲਾਓ।
ਓਏ ਉੱਥੇ ਲਾ ਇਹਨੂੰ ਸੁੰਨੇ ਰਾਹ ਚ ਯਾਰ, ਸੁੰਨੇ ਰਾਹ ਚ ਲਾ ਇਹਨੂੰ, ਚਾਰ ਬੰਦੇ ਚੱਕ ਕੇ ਥੱਲੇ ਫੇਂਕਦੇ ਆ ਯਾਰ। ਕੀ ਕਰੂਗਾ ਇਹ? ਇਹਨੇ ਕੀ ਕਰਨਾ ਗਾ?
ਭੈਣ ਦੇ ਨੰਬਰ ਕਰ ਉਹਦੇ ਬੁੱਕ ਦੇ ਦੋ ਸਾਰਾ।
ਵੋਚਰ ਤੇ ਸਾਰਾ ਨੰਬਰ ਆ ਗਿਆ, ਸਾਰੀ ਵੀਡੀਓ ਬਣ ਗਈ।
ਲੈ ਪੱਗ ਨਹੀਂ ਹੁਣ ਹੋਊਗਾ ਕੰਮ ਹੋਰ ਦੱਸ।
ਉਹ ਤੇਰੀ ਤਾਂ ਪੱਗੀ ਨਹੀਂ ਉਰੇ, ਪਹਿਲੀ ਨਹਾ ਕੇ ਆਇਆ, ਪਤਾ ਨਹੀਂ ਕਿੱਧਰੋਂ ਥੱਪੜ ਖਾ ਕੇ ਆਇਆ ਤੂੰ।